ਪੰਥਕ ਮਰਿਆਦਾ ਦਾ ਖਿਆਲ ਕੌਣ ਰੱਖਦਾ ਹੈ ਤੇ ਕੌਣ ਘਾਣ ਕਰ ਰਿਹਾ ਹੈ, ਕੌਣ ਨਿਯਮਾਂ ਤੇ ਸਿਧਾਂਤਾਂ ਤੇ ਪਹਿਰਾ ਦੇ ਰਿਹਾ ਹੈ ਤੇ ਕੌਣ ਇਸ ਦੇ ਵਿੱਚ ਹੋਰ ਘਚੌਲਾ ਪਾ ਰਿਹਾ ਹੈ, ਇਸ ਸਾਰੇ ਮਸਲੇ ਦੇ ਉੱਤੇ ਗੱਲਬਾਤ ਕਰਾਂਗੇ, ਕਿਉਂਕਿ ਅੱਜ ਦਾ ਦਿਨ ਬੜਾ ਖਾਸ ਹੈ। ਅਨੰਦਪੁਰ ਸਾਹਿਬ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਤੇ ਕਾਰਜਕਾਰੀ ਜਥੇਦਾਰ ਅਕਾਲ ਤਖਤ ਸਾਹਿਬ ਦੇ ਜਿਹੜੇ ਨੇ ਭਾਈ Kuldeep Singh Gargaj, ਉਹਨਾਂ ਨੇ ਜਦੋਂ ਦਸਤਾਰਬੰਦੀ ਹੁੰਦੀ ਹੈ, ਸੇਵਾ ਸੰਭਾਲੀ ਤੇ ਵੱਡੇ ਸਵਾਲ ਖੜੇ ਹੋਏ ਕਿ ਉੱਥੇ ਮਰਿਆਦਾ ਦਾ ਖਿਆਲ ਨਹੀਂ ਰੱਖਿਆ ਗਿਆ, ਜੋ ਨਿਯਮ ਸਿਧਾਂਤ ਤੈਅ ਕੀਤੇ ਹੋਏ ਨੇ ਉਸ ਦੇ ਉੱਤੇ ਪਹਿਰਾ ਨਹੀਂ ਦਿੱਤਾ ਗਿਆ ਤੇ ਵੱਖੋ ਵੱਖਰੀਆਂ ਜਥੇਬੰਦੀਆਂ ਨੇ ਐਲਾਨ ਵੀ ਕੀਤੇ, ਇੱਥੋਂ ਤੱਕ ਕਿ ਖਾਸ ਕਰਕੇ Damdami Taksal ਦੇ ਮੁਖੀ ਬਾਬਾ Harnam Singh Dhumma ਨੇ ਅੱਜ ਦੇ ਦਿਨ ਨੂੰ ਮੁਕਰਰ ਕੀਤਾ ਕਿ ਆਓ ਸਾਰੇ ਜਣੇ, ਸਾਰੀਆਂ ਜਥੇਬੰਦੀਆਂ ਇਕੱਠੇ ਹੋਈਏ ਔਰ ਪੰਥਕ ਮਰਿਆਦਾ ਦਾ ਜਿੱਥੇ ਜਿੱਥੇ ਘਾਣ ਹੁੰਦਾ ਉਹ ਅਸੀਂ ਨਹੀਂ ਬਰਦਾਸ਼ਤ ਕਰਾਂਗੇ ਤੇ ਇਸ ਦੇ ਲਈ ਇਕੱਤਰਤਾ ਦੇ ਵਿੱਚ ਅਸੀਂ ਆਪ ਫੈਸਲੇ ਕਰਾਂਗੇ ਕਿ ਕੀ ਸਹੀ ਹੈ ਤੇ ਕੀ ਗਲਤ ਹੈ। ਇਹ ਸਾਰੇ ਮਸਲੇ ਤੇ ਗੱਲ ਕਰਾਂਗੇ। ਇਸ ਵਕਤ Damdami Taksal ਦੇ ਵਿੱਚ ਸੇਵਾ ਕਰਨ ਵਾਲੇ ਭਾਈ ਲਹਿਣਾ ਸਿੰਘ ਸਾਡੇ ਨਾਲ ਨੇ, ਉਹਨਾਂ ਤੋਂ ਜਾਣਦੇ ਹਾਂ ਕਿ ਉਹ ਕੀ ਸੋਚਦੇ ਆ, Damdami Taksal ਦਾ ਕਦੋਂ ਤੋਂ ਹਿੱਸਾ ਨੇ, ਉਹਨਾਂ ਨੇ ਕੀ ਸੇਵਾ ਹੁਣ ਤੱਕ ਕੀਤੀ ਹੈ ਤੇ ਬਾਬਾ Harnam Singh Dhumma ਦੀ ਗਤੀਵਿਧੀ ਬਾਰੇ, ਉਹਨਾਂ ਦੇ ਕੀਤੇ ਗਏ ਐਲਾਨ ਬਾਰੇ ਜਾਂ ਉਹਨਾਂ ਵੱਲੋਂ ਲਏ ਜਾਣ ਵਾਲੇ ਫੈਸਲਿਆਂ ਬਾਰੇ ਉਹ ਕੀ ਸਮੀਖਿਆ ਕਰਦੇ ਨੇ। ਆ ਭਾਈ ਸਾਹਿਬ, ਸਭ ਤੋਂ ਪਹਿਲਾਂ ਤੇ ਮੈਂ ਤੁਹਾਡੇ ਤੋਂ ਇਹੀ ਜਾਣਨਾ ਚਾਹੁੰਦਾ ਕਿ Damdami Taksal ਦੇ ਨਾਲ ਤੁਸੀਂ ਕਦੋਂ ਤੋਂ ਜੁੜਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ
ਮੈਂ ਛੋਟਾ ਹੁੰਦਾ ਜੀ ਉੱਨੀ ਸੌ ਬਾਨਵੇਂ ਦੇ ਅਖੀਰ ਵਿੱਚ ਮੈਂ Damdami Taksal ਦੇ ਵਿੱਚ ਭਰਤੀ ਹੋਇਆ ਸੀ।
ਜੀ
Damdami Taksal ਦੇ ਉਸ ਵੇਲੇ ਮੁਖੀ ਸਾਹਿਬਾਨ ਸੰਤ ਬਾਬਾ ਠਾਕੁਰ ਸਿੰਘ ਜੀ ਖਾਲਸਾ ਉਹ ਸਨ ਤੇ ਉੱਥੇ ਕਥਾ ਦੀ, ਕੀਰਤਨ ਦੀ, ਗੁਰਮਤਿ ਦੀ ਵਿੱਦਿਆ ਪ੍ਰਾਪਤ ਕੀਤੀ ਤੇ ਉਦੋਂ ਤੋਂ ਲੈ ਕੇ ਅੱਜ ਤੱਕ ਅਸੀਂ ਦੇਸ਼ ਤੇ ਵਿਦੇਸ਼ਾਂ ਦੇ ਵਿੱਚ Damdami Taksal ਦੇ ਰਾਹੀਂ ਇਹ ਇਹ ਗੁਰਸਿੱਖੀ ਦਾ ਪ੍ਰਚਾਰ ਪ੍ਰਸਾਰ ਜਿੰਨਾ ਵੀ ਮਾਲਕ ਵੱਲੋਂ ਕਿਰਪਾ ਹੋ ਰਹੀ ਹੈ ਉਹ ਆਪਾਂ ਕਰ ਰਹੇ
ਜੀ ਜੀ ਜਿੱਥੋਂ ਤੱਕ ਰਹੀ ਗੱਲ ਸਵਾਲ ਦੀ, ਸ਼ੁਰੂਆਤ ਮੈਂ ਜਿੱਥੋਂ ਕੀਤੀ ਕਿ ਪੰਥਕ ਮਰਿਆਦਾ ਦਾ ਅੱਜ ਦੀ ਘੜੀ ਤੁਹਾਡੀ ਨਜ਼ਰ ਦੇ ਵਿੱਚ ਘਾਣ ਕੌਣ ਕਰ ਰਿਹਾ ਤੇ ਪਹਿਰਾ ਕੌਣ ਦੇ ਰਿਹਾ?
ਹਾਂ। ਅੱਜ ਦੀ ਘੜੀ 'ਚ ਜਦੋਂ ਆਪਾਂ ਦੇਖਦੇ ਹਾਂ ਤੇ ਇਹ ਜਿਹੜਾ ਇਸ ਵਕਤ ਮਸਲਾ ਚੱਲ ਰਿਹਾ ਹੈ, ਕਿਉਂਕਿ ਸ਼੍ਰੋਮਣੀ ਕਮੇਟੀ ਵੀ ਸ਼ੁਰੂ ਤੋਂ ਲੈ ਕੇ ਜਦੋਂ ਤੋਂ ਆਪਾਂ ਦੇਖ ਰਹੇ ਹਾਂ ਉਹ ਆਪਣੇ ਤਰੀਕੇ ਦੇ ਨਾਲ ਜਥੇਦਾਰਾਂ ਨੂੰ ਲਾਉਂਦੀ ਜਾਂ ਲਾਉਂਦੀ ਹੈ।
ਜੀ
ਪੁਰਾਣੇ ਸਮਿਆਂ ਵਿੱਚ ਚਲੋ ਜਥੇਬੰਦੀਆਂ ਨੂੰ, ਦਲਾਂ ਨੂੰ, ਸੰਪਰਦਾਵਾਂ ਨੂੰ ਸੱਦਿਆ ਵੀ ਜਾਂਦਾ ਸੀ।
ਹੂੰ
ਇਸ ਵਕਤ ਜਿਹੜਾ ਵਾ ਉਹ ਮਸਲਾ ਜਿਹੜਾ ਵਾ ਹੋਰ ਤਰੀਕੇ ਦਾ ਬਣਿਆ ਸਾਰਾ, ਉਹ ਲਗਭਗ ਸਾਡੇ ਸਾਰਿਆਂ ਦੀ ਨਿਗਾਹ ਦੇ ਵਿੱਚ ਆਪਾਂ ਉਹਨੂੰ ਇਸ ਵਕਤ ਚੰਗੀ ਤਰ੍ਹਾਂ ਸਾਰੇ ਗਹੁ ਦੇ ਨਾਲ ਪੂਰੀ ਦੁਨੀਆ ਇਸ ਨੂੰ ਦੇਖ ਰਹੀ ਹੈ।
ਹੂੰ ਜੀ
ਜਿਹੜੀ ਦੂਸਰੇ ਬੰਨੇ ਅੱਜ ਜਿਹੜੀਆਂ ਗੱਲਾਂ ਹੋ ਰਹੀਆਂ, ਜਿਵੇਂ ਤੁਸੀਂ ਹੁਣੇ ਹੀ ਗੱਲ ਕੀਤੀ ਆ ਵੀ ਅਨੰਦਪੁਰ ਸਾਹਿਬ ਦੇ ਵਿੱਚ ਬਹੁਤ ਵੱਡਾ ਇੱਕ ਇਕੱਠ ਰੱਖਿਆ ਜਾ ਰਿਹਾ ਹੈ, ਔਰ ਜਿਹਦੇ ਵਿੱਚ ਬਾਬਾ ਹਰਨਾਮ ਸਿੰਘ ਹੁਣਾਂ ਨੇ ਸਾਰਿਆਂ ਨੂੰ ਇਹ ਕਾਲ ਦਿੱਤੀ ਆ ਵੀ ਸਿੰਘ ਸਾਹਿਬਾਨਾਂ ਦੀਆਂ ਜਿਹੜੀਆਂ ਪਦਵੀਆਂ ਉਹਨਾਂ ਦਾ ਨਿਰਾਦਰ ਹੋਇਆ ਵਾ, ਸਿੱਖ ਪਰੰਪਰਾਵਾਂ ਦਾ ਜਿਹੜਾ ਵਾ ਨਿਰਾਦਰ ਹੋਇਆ ਵਾ।
ਜੀ ਜੀ
ਤੇ ਸਾਡਾ ਸਵਾਲ ਪਹਿਲਾ ਜਿਹੜਾ ਵਾ ਉਹ ਬਾਬਾ ਹਰਨਾਮ ਸਿੰਘ ਹੁਣਾਂ ਨੂੰ ਇਹ ਹੈ ਵੀ ਉਹਨਾਂ ਨੂੰ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਪਰੰਪਰਾਵਾਂ ਦਾ ਘਾਣ ਹੋਇਆ ਜਾਂ ਸਿਧਾਂਤਾਂ ਦਾ ਘਾਣ ਹੋਇਆ ਜਾਂ ਪਦਵੀਆਂ ਦਾ ਨਿਰਾਦਰ ਹੋਇਆ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਨਾਲੋਂ ਵੀ ਵੱਡਾ ਹੋਇਆ ਹੈ, ਕਿਉਂਕਿ ਜਿਸ ਦਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋਈਆਂ, ਸਰਸੇ ਵਾਲੇ ਦੇ ਬੰਦਿਆਂ ਨੇ ਲਲਕਾਰ ਕੇ ਕਿਹਾ ਤੇ ਗੁਰੂ ਸਾਹਿਬ ਜੀ ਦੇ ਅੰਗ ਜਿਹੜੇ ਉਹ ਗਲੀਆਂ ਦੇ ਵਿੱਚ ਖਿਲਾਰੇ ਗਏ, ਨਾਲੀਆਂ ਦੇ ਵਿੱਚ ਸੁੱਟੇ ਗਏ।
ਹੂੰ ਹੂੰ ਜੀ ਹੂੰ ਜੀ
ਉਸ ਦਿਨ ਬਾਬਾ ਹਰਨਾਮ ਸਿੰਘ ਦੀ ਕੀ ਭੂਮਿਕਾ ਸੀ ਕਿ ਉਹ ਉਹ ਸਾਹਮਣੇ ਆਏ, ਉਹਨਾਂ ਨੇ ਕਿਸੇ ਐਸੇ ਪੰਥ ਦੋਖੀ ਨੂੰ ਉਸ ਵੇਲੇ ਲਲਕਾਰਿਆ, ਜਾਂ ਜਿਸ ਵੇਲੇ ਪੂਰੀ ਕੌਮ, ਪੂਰਾ ਪੰਥ, ਪੂਰਾ ਪੰਜਾਬ ਸੜਕਾਂ ਤੇ ਉਤਰ ਆਇਆ, ਪੁਲ ਬੰਦ ਕਰ ਦਿੱਤੇ ਗਏ ਤੇ ਐਡਾ ਵੱਡਾ ਸਮੇਂ ਦੀ ਉਸ ਸਰਕਾਰ ਦੇ ਵਿਰੋਧ ਵਿੱਚ ਐਡਾ ਵੱਡਾ ਇਕੱਠ ਹੋਇਆ, ਇੰਨਾ ਸੰਗਤਾਂ ਦੇ ਵਿੱਚ ਰੋਸ ਸੀ, ਇੰਨਾ ਰੋਸ ਸੀ ਕਿ ਉਸ ਵੇਲੇ ਬਾਬਾ ਹਰਨਾਮ ਸਿੰਘ ਕਿਤੇ ਬਾਹਰ ਨਿਕਲਿਆ?
ਹੂੰ ਹੂੰ ਹੂੰ
ਬਾਬਾ ਹਰਨਾਮ ਸਿੰਘ ਨੇ ਕਿਸੇ ਵੀ ਤਰੀਕੇ ਦੇ ਨਾਲ ਉਸ ਵੇਲੇ ਪੰਥ ਦੇ ਨਾਲ ਖੜ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਅਜ਼ਮਤ ਵਾਸਤੇ ਕਿਸੇ ਤਰ੍ਹਾਂ ਦੀ ਕੋਈ ਆਪਣੀ ਯੋਗ ਭੂਮਿਕਾ ਨਿਭਾਈ?
ਪਰ ਉਹਨਾਂ ਦੇ ਉਹਨਾਂ ਵੇਲਿਆਂ ਵਿੱਚ ਵੀ ਬਿਆਨ ਆਉਂਦੇ ਰਹੇ ਹੈ, ਜਦੋਂ ਮੋਰਚਾ ਲੱਗਿਆ ਉਦੋਂ ਵੀ ਬੋਲਦੇ ਰਹੇ ਹੈ ਕਿ ਗਲਤ ਹੋਇਆ, ਬੇਇਨਸਾਫੀ ਹੈ, ਇਨਸਾਫ ਚਾਹੀਦਾ।
ਨਹੀਂ, ਬਿਲਕੁਲ ਦੇਖੋ, ਉਹ ਬਾਅਦ ਦੀਆਂ ਗੱਲਾਂ ਨੇ ਜਦੋਂ ਪ੍ਰੈਸ਼ਰ ਪਿਆ ਵਾ। ਇਹਨਾਂ ਕੀ ਇਹਨਾਂ ਦਾ ਫਰਜ਼ ਨਹੀਂ ਸੀ ਬਣਦਾ ਉਸੇ ਵੇਲੇ ਇਸ ਇਹ ਸਰਕਾਰ ਦੇ ਨਾਲ ਬਿਲਕੁਲ ਲੱਗੇ ਹੋਏ ਸੀ, ਇਹ ਉਸੇ ਵੇਲੇ ਤੋੜ ਵਿਛੋੜਾ ਕਰਦੇ ਤੇ ਜਿਵੇਂ ਪੰਥ ਸੰਘਰਸ਼ ਕਰ ਰਿਹਾ ਸੀ ਉਸ ਸੰਘਰਸ਼ ਦੇ ਵਿੱਚ ਆ ਕੇ ਸ਼ਾਮਲ ਹੁੰਦੇ।
ਹੂੰ ਹੂੰ
ਇੱਕ ਬਿਆਨਬਾਜ਼ੀ ਕਰਨੀ ਉਹ ਤੇ ਇੱਕ ਵੱਖਰੀ ਗੱਲ ਹੈ ਨਾ, ਉਹ ਤੇ ਕੋਈ ਵੀ ਕਿਤੇ ਵੀ ਕਰ ਸਕਦਾ, ਉਹ ਤੇ ਸ਼ੁਰੂ ਤੋਂ ਹੀ ਸਾਡੇ ਲੀਡਰ ਜਿਹੜੇ ਉਹ ਕਰ ਰਹੇ ਨੇ।
ਹੂੰ ਜੀ
ਹੁਣ ਹੁਣ ਸਿਚੁਏਸ਼ਨ ਇਹ ਆ ਵੀ ਜਿਸ ਤਰੀਕੇ ਦਾ ਅੱਜ ਇਹ ਮੋਰਚਾ ਲਾ ਰਹੇ ਨੇ, ਇਹ ਉਸ ਵੇਲੇ ਇਹਨਾਂ ਨੇ ਇਹ ਮੋਰਚਾ ਕਿਉਂ ਨਹੀਂ ਲਾਇਆ ਵੀ?
ਹੂੰ ਹੂੰ
ਉਹਦਾ ਕਾਰਨ ਇਹੀ ਹੋ ਸਕਦਾ ਵੀ ਅੱਜ ਸੁਖਬੀਰ ਬਾਦਲ ਦੇ ਕੋਲ ਜਾਂ shiromani akali dal ਦੇ ਕੋਲ ਸੱਤਾ ਨਹੀਂ ਹੈਗੀ, ਤੇ ਜੇ ਅੱਜ ਵੀ ਸੱਤਾ ਹੁੰਦੀ ਉਹਨਾਂ ਦੇ ਕੋਲ, ਅੱਜ ਸੁਖਬੀਰ ਸਿੰਘ ਬਾਦਲ ਜੇ ਮੁੱਖ ਮੰਤਰੀ ਹੁੰਦਾ ਪੰਜਾਬ ਦਾ, ਕੀ ਬਾਬਾ ਹਰਨਾਮ ਸਿੰਘ ਤੋਂ ਇਹ ਆਸ ਕੀਤੀ ਜਾ ਸਕਦੀ ਵੀ ਅੱਜ ਇਦਾਂ ਦਾ ਐਲਾਨ ਕਰਦੇ ਹੋ?
ਹੂੰ ਤੁਹਾਨੂੰ ਲੱਗਦਾ ਕਿ ਨਹੀਂ ਸੀ ਕਰਨਾ ਉਹਨਾਂ ਨੇ ਫਿਰ?
ਬਿਲਕੁਲ, ਵੇਖੋ ਜੇ ਉਹਨਾਂ ਦੇ ਕੋਲ ਸੱਤਾ ਹੋਣ ਦੇ ਬਾਵਜੂਦ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਜਾਂਦੀਆਂ ਤੇ ਉਸ ਵੇਲੇ ਨਹੀਂ ਬੋਲਦੇ, ਤੇ ਅੱਜ ਵਾਲਾ ਕੰਮ ਤੇ ਉਸ ਬੇਅਦਬੀ ਦੇ ਮਸਲੇ ਤੇ ਬਹੁਤ ਛੋਟਾ ਵਾ, ਕਦੀ ਵੀ ਨਾ ਕਰਦੇ।
ਤੁਹਾਨੂੰ ਨਹੀਂ ਲੱਗਦਾ ਜਿਵੇਂ ਕਿ ਉਹ ਸਵਾਲ ਉਠਾ ਰਹੇ ਨੇ ਹੋਰ ਵੀ ਕਈ ਜਿਹੜੇ ਖਾਸ ਕਰਕੇ ਬਾਗੀ ਧੜਾ ਹੋਇਆ ਸ਼੍ਰੋਮਣੀ ਅਕਾਲੀ ਦਲ ਦਾ, ਉਹ ਵੀ ਕਹਿ ਰਿਹਾ ਕਿ ਠੀਕ ਨਹੀਂ ਹੋਇਆ, ਜੋ ਸਮਾਂ ਨਿਸ਼ਚਿਤ ਕੀਤਾ ਗਿਆ ਸੀ ਉਸ ਵਕਤ ਕਿਉਂ ਨਾ ਕੀਤਾ ਗਿਆ ਦਸਤਾਰਬੰਦੀ ਦੀ ਜਾਂ ਸੇਵਾ ਸੰਭਾਲ ਦਾ ਕੰਮ?
ਤੇ ਜਿਸ ਵੇਲੇ ਇਹ ਬਾਗੀ ਧੜਾ, ਮੈਂ ਫਿਰ ਉੱਥੇ ਵਾਰ-ਵਾਰ ਆ ਰਿਹਾ ਦੇਖੋ, ਕਿਉਂਕਿ ਸਾਡੇ ਵਾਸਤੇ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਤੇ ਕੁਛ ਨਹੀਂ ਹੈਗਾ।
ਜੀ।
ਤੇ ਜਦੋਂ ਉਸ ਵੇਲੇ ਇਹ ਸਾਰਾ ਕੁਝ ਹੋਇਆ ਸੀ, ਉਦੋਂ ਇਹ ਬਾਗੀ ਧੜੇ ਵਾਲੇ ਕਿੱਥੇ ਸਨ?
ਹੂੰ।
ਉਸ ਵੇਲੇ ਜਿਹੜੇ ਜਿਹੜੇ ਬਾਗੀ ਧੜੇ ਵਾਲੇ, ਦੇਖੋ ਅੱਜ ਬਾਗੀ ਧੜਾ ਬਣਿਆ ਪਿਆ, ਅੱਜ ਇਹ ਸਾਰੇ ਗੱਲਾਂ ਕਰ ਰਹੇ ਨੇ। ਇਹ ਜੇ ਉਸ ਵੇਲੇ ਆਪਣੀਆਂ ਮਿਨਿਸਟਰੀਆਂ ਤੋਂ, ਆਪਣੀਆਂ ਪਦਵੀਆਂ ਤੋਂ, ਆਪਣੀਆਂ ਰਾਜਸ਼ਾਹੀ ਕੁਰਸੀਆਂ ਤੋਂ ਜੇ ਉਸੇ ਵੇਲੇ ਅਸਤੀਫੇ ਦੇ ਕੇ ਕੌਮ ਨਾਲ ਖੜਦੇ ਤੇ ਉਸ ਵੇਲੇ ਇਹ ਗੱਲ ਕਰਦੇ ਤਾਂ ਇਹਨਾਂ ਦੀ ਗੱਲ ਦੀ ਵੈਲਿਊ ਸੀ। ਇਹ ਵੀ ਜਿਹੜੇ ਲੋਕ ਨੇ ਨਾ, ਪੂਰਾ ਪੰਜਾਬ ਇਹਨਾਂ ਨੂੰ ਅੱਜ ਜਾਣ ਰਿਹਾ, ਪੂਰੀ ਕੌਮ ਇਹਨਾਂ ਨੂੰ ਜਾਣ ਰਹੀ।
ਹੂੰ ਜੀ
ਇਹਨਾਂ ਨੇ ਵੀ ਦੇਖ ਲਿਆ ਵੀ ਅੱਜ ਇਸ ਬੰਨੇ ਰਹਿ ਕੇ ਸਾਨੂੰ ਕੁਰਸੀ ਨਹੀਂ ਮਿਲਣੀ, ਅਸੀਂ ਸੱਤਾ ਦੇ ਵਿੱਚ ਨਹੀਂ ਆ ਸਕਦੇ, ਤੇ ਇਸ ਕਰਕੇ ਇਹ ਵੀ ਅੱਜ ਉਸ ਚੀਜ਼ ਨੂੰ ਜਾਂ ਪੰਥਕ ਮਰਿਆਦਾ ਨੂੰ, ਪੰਥਕ ਸਿਧਾਂਤ ਨੂੰ ਇੱਕ ਸੰਦ ਵਜੋਂ ਵਰਤ ਰਹੇ ਆ ਵੀ ਆਪਾਂ ਕਿਸੇ ਨਾ ਕਿਸੇ ਤਰੀਕੇ ਦੁਬਾਰਾ ਮੁੜ ਕੇ ਕਿਸੇ ਵੀ ਬੰਨਿਓ ਦੀ ਹੋ ਕੇ ਆਪਾਂ ਆਪਣੀ ਕੁਰਸੀ ਤੱਕ ਪਹੁੰਚ ਸਕੀਏ, ਕਿਉਂਕਿ ਇਹਨਾਂ ਨੇ ਵੀ ਉਸ ਵੇਲੇ ਕੋਈ ਯੋਗ ਅਗਵਾਈ ਨਹੀਂ ਕੀਤੀ, ਨਾ ਆਪਣੀ ਜ਼ਿੰਮੇਵਾਰੀ ਪੰਥਕ ਤੌਰ ਤੇ ਇੱਕ ਸਿੱਖ ਹੋਣ ਦੇ ਨਾਤੇ ਨਹੀਂ ਨਿਭਾਈ।
ਹੂੰ ਜੀ ਹੂੰ ਹੂੰ ਪਰ ਬਾਅਦ ਵਿੱਚ ਤਾਂ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੁੰਦਿਆਂ ਇੱਕ ਚਿੱਠੀ ਦਿੰਦੇ ਨੇ, ਉਸ ਤੋਂ ਬਾਅਦ ਕਹਿੰਦੇ ਨੇ ਕਿ ਅਸੀਂ ਜੋ ਕੀਤਾ ਜੀ ਅਸੀਂ ਵੀ ਜ਼ਿੰਮੇਵਾਰ ਹਾਂ ਤੇ ਸਾਨੂੰ ਵੀ ਜੋ ਤੁਸੀਂ ਕਹੋਗੇ, ਹੁਕਮ ਲਾਓਗੇ, ਅਸੀਂ ਮੰਨਣ ਨੂੰ ਤਿਆਰ ਹਾਂ। ਇਹ ਵੀ ਗੱਲਾਂ ਹੋਈਆਂ ਫਿਰ।
ਨਹੀਂ, ਉਹ ਤਾਂ ਉਸ ਵੇਲੇ ਹੋਈਆਂ ਨਾ ਜਦੋਂ ਪਤਾ ਲੱਗ ਗਿਆ ਵੀ ਸਾਡਾ ਹੁਣ ਪੰਜਾਬ ਦੀ ਧਰਤੀ ਤੋਂ, ਸੱਤਾ ਤੋਂ ਅਸੀਂ ਬਿਲਕੁਲ ਖਾਲੀ ਹੋ ਚੁੱਕੇ ਹਾਂ। ਹੁਣ ਇਹ ਗੱਲਾਂ ਕਹਿਣ ਤੋਂ ਬਿਨਾਂ ਸਾਨੂੰ ਮੁੜ ਕੇ ਕਿਸੇ ਨੇ ਸੱਤਾ 'ਚ ਨਹੀਂ ਲੈ ਕੇ ਆਉਣਾ, ਕੁਰਸੀ ਤੇ ਲੈ ਕੇ ਨਹੀਂ ਆਉਣਾ। ਇਹ ਤੇ ਬਾਅਦ ਦੀਆਂ ਗੱਲਾਂ ਨਾ, ਬਾਅਦ ਵਿੱਚ ਕਹਿਣਾ ਤੇ
ਮਤਲਬ ਤੁਹਾਡੀ ਅਸੈਸਮੈਂਟ ਇਹ ਕਹਿੰਦੀ ਹੈ ਕਿ ਸੱਤਾ ਪ੍ਰਾਪਤੀ ਲਈ ਕੀਤਾ ਗਿਆ ਜੋ ਕੀਤਾ ਗਿਆ, ਵੀ ਸੱਤਾ ਮਿਲ ਜੇ ਕਿਸੇ ਤਰ੍ਹਾਂ।
ਹਾਂ, ਬਸ ਸੱਤਾ ਮਿਲ ਜੇ, ਸੱਤਾ ਦੇ ਕਰਕੇ ਹੀ ਅੱਜ ਇਹ ਸਾਰੀ ਚਾਰਾਜੋਈ ਇਹ ਕਰ ਰਹੇ ਨੇ, ਤੇ ਇਹ ਤਾਂ ਹੀ ਇਹ ਇੰਨੀਆਂ ਵੱਡੀਆਂ ਵੱਡੀਆਂ ਗੱਲਾਂ ਅੱਜ ਇਹਨਾਂ ਵੱਲੋਂ ਕੀਤੀਆਂ ਜਾ ਰਹੀਆਂ।
ਹੂੰ ਚਲੋ, ਪੋਲੀਟੀਕਲ ਜਮਾਤ ਦੇ ਜਿਹੜੇ ਲੀਡਰ ਰਹੇ ਆ, ਚਾਹੇ ਪਹਿਲਾਂ ਸੱਤਾ 'ਚ ਰਹੇ, ਹੁਣ ਬਾਹਰ ਨੇ, ਆਉਣਗੇ ਕਿ ਨਹੀਂ ਆਉਣਗੇ, ਸਿਆਸੀ ਲੀਡਰਾਂ ਦਾ ਤੇ ਹੋ ਸਕਦਾ ਕੋਈ ਨਾ ਕੋਈ ਇਸ ਤਰ੍ਹਾਂ ਦੀ ਸੱਤਾ ਦੀ ਭੁੱਖ ਹੋਵੇ, ਪਰ ਬਾਬਾ Harnam Singh Dhumma ਦੀ ਤੇ ਕੋਈ, ਉਹਨਾਂ ਨੇ ਕਿਹੜਾ ਚੋਣ ਲੜਨੀ ਹੈ, ਉਹਨਾਂ ਦੀ ਕੀ ਮਜਬੂਰੀ ਹੋ ਸਕਦੀ ਹੈ? ਉਹਨਾਂ ਨੇ ਤੇ ਆਪਣੀ ਸਮਝ ਮੁਤਾਬਕ ਹੋ ਸਕਦਾ ਕਾਲ ਦਿੱਤੀ ਹੋਵੇ।
ਬਾਬਾ ਹਰਨਾਮ ਸਿੰਘ ਨੇ, ਤੁਸੀਂ ਦੇਖੋ ਨਾ, ਬਾਬਾ ਹਰਨਾਮ ਸਿੰਘ ਤੇ ਵੀ ਤੇ ਵਾਰ-ਵਾਰ ਉਹੀ ਸਵਾਲ ਆ ਰਹੇ ਨੇ। ਹੁਣ ਬਾਬਾ ਹਰਨਾਮ ਸਿੰਘ ਨੇ ਪਿੱਛੇ ਜਾ ਕੇ ਅੱਜ ਥੋੜਾ ਦਿਨ ਪਹਿਲੋਂ ਆ ਕੁੰਭ ਦੇ ਮੇਲੇ ਤੇ ਗਏ ਨੇ। ਜਿਹੜਾ ਕੁੰਭ ਦਾ ਮੇਲਾ ਵਾ ਉਹ ਸਨਾਤਨ ਵਾਸਤੇ, ਹਿੰਦੂਆਂ ਵਾਸਤੇ ਬਹੁਤ ਅਸੀਂ ਉਹਦਾ ਸਤਿਕਾਰ ਕਰਦੇ ਹਾਂ, ਉਹ ਉਹਨਾਂ ਨੂੰ ਮੁਬਾਰਕ ਆ।
ਅਸੀਂ ਮਤਲਬ ਉਸ ਕੁੰਭ ਦੇ ਮੇਲੇ ਦੇ ਵਿਰੋਧੀ ਨਹੀਂ ਹੈਗੇ ਜਾਂ ਉਹਨਾਂ ਦੇ ਧਾਰਮਿਕ ਦਿਨਾਂ ਦੇ, ਧਾਰਮਿਕ ਉਹਨਾਂ ਦੇ ਸਥਾਨਾਂ ਦੇ ਅਸੀਂ ਵਿਰੋਧੀ ਨਹੀਂ ਹੈਗੇ ਬਿਲਕੁਲ, ਹਨਾ।
ਜੀ
ਪਰ ਜਿਸ ਤਰੀਕੇ ਦੇ ਨਾਲ damdami taksal ਦੇ ਸਿਧਾਂਤ ਨੂੰ ਸੱਟ ਮਾਰ ਕੇ, ਜਿਵੇਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਮਹਾਂਪੁਰਸ਼ ਇਹ ਗੱਲ ਸਾਰੀ ਜ਼ਿੰਦਗੀ ਕਹਿੰਦੇ ਰਹੇ ਵੀ ਸਿੱਖ ਇੱਕ ਵੱਖਰੀ ਕੌਮ ਹੈ, ਇੱਕ ਵੱਖਰੀ ਕੌਮ ਨਹੀਂ, ਇੱਕ ਵੱਖਰੀ ਨਸਲ ਹੈ।
ਜੀ
ਤੇ ਉਸ ਵੇਲੇ ਬਿਨਾਂ ਕੁੰਭ ਦੇ ਮੇਲੇ ਤੇ ਕੋਈ ਦੀਵਾਨ ਨਹੀਂ ਲਾਇਆ, ਕੋਈ ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਨਹੀਂ ਉੱਥੇ ਕੀਤਾ, ਕੋਈ ਉੱਥੇ ਜਾ ਕੇ ਅੰਮ੍ਰਿਤ ਸੰਚਾਰ ਨਹੀਂ ਕੀਤਾ।
ਹੂੰ
ਉਹਨਾਂ ਦੇ ਵਿੱਚ ਰਲ ਕੇ ਤੇ ਉਹਨਾਂ ਦੇ ਭਗਵੇਂ ਕੱਪੜੇ ਪਾ ਕੇ ਤੇ ਉੱਥੇ ਡੁਬਕੀਆਂ ਲਾ ਕੇ ਏਡੀ ਵੱਡੀ ਕੌਮ ਦੇ ਸਿਧਾਂਤ ਤੇ ਸੱਟ ਮਾਰੀ ਹੈ। ਕਿਸ ਤਰੀਕੇ ਦੇ ਨਾਲ ਜਾ ਕੇ ਜਿਸ ਭਾਜਪਾ ਨੇ ਇਹ ਗੱਲ ਕਹੀ ਵੀ ਇੰਦਰਾ ਗਾਂਧੀ ਦਰਬਾਰ ਸਾਹਿਬ ਤੇ ਹਮਲਾ ਨਹੀਂ ਸੀ ਕਰਦੀ, ਅਸੀਂ ਕਹਿ ਕੇ ਕਰਵਾਇਆ ਤੇ ਮੁੜ ਕੇ ਉਹਨੂੰ ਦੁਰਗਾ ਦੁਰਗਾ ਦਾ ਖਿਤਾਬ ਦਿੱਤਾ। ਜਿਸ ਤਰੀਕੇ ਨਾਲ ਮਹਾਰਾਸ਼ਟਰ 'ਚ ਜਾ ਕੇ ਬਾਬਾ ਹਰਨਾਮ ਸਿੰਘ ਨੇ ਉਹਨਾਂ ਵਾਸਤੇ ਵੋਟਾਂ ਮੰਗੀਆਂ, ਕਿ ਇਹ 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 ਜਿਹੜੇ ਬਾਬਾ ਹਰਨਾਮ ਸਿੰਘ ਹੋਣੀ ਆ, ਇਹਨਾਂ ਨੂੰ ਵੀ ਸੱਤਾ ਦੇ ਨਾਲ ਚੱਲਣ ਦੀ ਬੜੀ ਲਾਲਸਾ ਵਾ। ਜਿਸ ਵੇਲੇ ਇਹ ਇੱਧਰਲੇ ਬੰਨੇ ਜਿਨ੍ਹਾਂ ਦਾ ਅੱਜ ਇਹ ਵਿਰੋਧ ਕਰ ਰਹੇ ਨੇ, ਇਹਨਾਂ ਕੋਲ ਜਿੰਨਾ ਚਿਰ ਸੱਤਾ ਸੀ ਓਨਾ ਚਿਰ ਬਹੁਤ ਕੁਝ ਹੋਇਆ ਵਾ। ਉਸ ਵੇਲੇ ਬਾਬਾ ਹਰਨਾਮ ਸਿੰਘ ਨਹੀਂ ਬੋਲੇ, ਤੇ ਅੱਜ ਜੇ ਉਹਨਾਂ ਦੇ ਕੋਲ ਸੱਤਾ ਨਹੀਂ ਹੈਗੀ, ਉਹਨਾਂ ਕੋਲ ਰਾਜ ਨਹੀਂ ਹੈਗਾ, ਤੇ ਅੱਜ ਬਾਬਾ ਹਰਨਾਮ ਸਿੰਘ ਇਹਨਾਂ ਨੂੰ ਛੱਡ ਕੇ ਇੱਕ ਵੱਡੇ ਘਰੇ ਬੀਜੇਪੀ ਦੇ ਘਰ ਪਹੁੰਚ ਚੁੱਕੇ ਨੇ। ਹੁਣ ਇਹ ਗੱਲ ਜਿਹੜੀ ਉਹ ਬੀਜੇਪੀ ਦੇ ਨਾਲ ਆ।
ਜਿਵੇਂ ਤੁਸੀਂ ਉਦਾਹਰਨ ਦਿੱਤੀ ਹੈ ਮਹਾਰਾਸ਼ਟਰ ਵਾਲੀ, ਉਦੋਂ ਤਾਂ ਬਿਆਨ ਆਇਆ ਸੀ।
ਥੋੜੇ ਬਾਅਦ ਮਹਾਰਾਸ਼ਟਰ ਦੇ ਉਪ ਮੁੱਖ ਮੰਤਰੀ ਨੂੰ ਮਿਲਦੇ ਰਹਿੰਦੇ ਆ, ਗੁਲਦਸਤੇ ਦਿੰਦੇ ਰਹਿੰਦੇ ਆ, ਫੋਟੋਆਂ ਆਪਣੇ ਪੇਜਾਂ ਤੇ ਪਾਉਂਦੇ ਰਹਿੰਦੇ ਆ ਨੇ। ਇਹ ਹੁਣ ਵੱਡੇ ਘਰ 'ਚ ਪਹੁੰਚ ਗਏ ਆ ਤੇ ਬੀਜੇਪੀ ਜਿਹੜੀ ਉਹ ਸਿੱਧੇ ਤੌਰ ਤੇ ਸਾਡੇ ਧਾਰਮਿਕ ਸਥਾਨਾਂ ਤੇ ਕਬਜ਼ਾ ਕਰਨਾ ਚਾਹੁੰਦੀ ਹੈ, ਤੇ ਜਿਸ ਕਰਕੇ ਬੀਜੇਪੀ ਦੇ ਰਾਹੀਂ ਅੱਜ ਦਾ ਜਿਹੜਾ ਇਹਨਾਂ ਦਾ ਪ੍ਰੋਗਰਾਮ ਅਨੰਦਪੁਰ ਸਾਹਿਬ ਹੋ ਰਿਹਾ ਹੈ।
ਭਾਈ ਸਾਹਿਬ, ਤੁਸੀਂ ਬਹੁਤ ਗੰਭੀਰ ਜਿਹੜੀ ਗੱਲ ਆਖੀ ਹੈ ਕਿ ਜਿਵੇਂ ਮਹਾਰਾਸ਼ਟਰ ਵਾਲੀ ਗੱਲ ਨਾਲ ਜੋੜ ਕੇ ਉਦਾਹਰਨ ਦਿੱਤੀ ਹੈ, ਪਰ ਉਹਨਾਂ ਦਾ ਉਸ ਵੇਲੇ ਬਿਆਨ ਆਇਆ ਸੀ ਜਦੋਂ ਆਲੋਚਨਾ ਹੋਈ ਕਿ ਤੁਸੀਂ ਅੰਦਰ ਕਿਉਂ ਸਾਥ ਦੇ ਰਹੇ ਹੋ, ਤਾਂ ਉਹ ਕਹਿੰਦੇ ਕਿ ਜਿੱਥੇ ਜਿੱਥੇ ਅਸੀਂ ਸਾਥ ਉੱਥੇ ਦਿੰਦੇ ਹਾਂ ਜਿੱਥੇ ਸਿੱਖਾਂ ਦੀ ਘੱਟ ਗਿਣਤੀ ਦੀ ਰਾਖੀ ਹੁੰਦੀ ਹੈ, ਤੇ ਮਹਾਰਾਸ਼ਟਰ ਸਰਕਾਰ ਨੇ ਉੱਥੋਂ ਦੇ ਸਿੱਖਾਂ ਦੀ ਸਾਰ ਲਈ ਹੈ ਕਈ ਮਾਮਲਿਆਂ ਵਿੱਚ, ਇਸ ਕਰਕੇ ਅਸੀਂ ਉਹਨਾਂ ਦਾ ਸਾਥ ਦੇ ਰਹੇ ਹਾਂ, ਹੋਰ ਕੋਈ ਸਾਡਾ ਮਕਸਦ ਨਹੀਂ।
ਤੁਸੀਂ ਮੈਨੂੰ ਇਹ ਦੱਸ ਦਿਓ ਵੀ ਸਭ ਤੋਂ ਮੇਨ ਤੇ ਪੰਜਾਬ ਹੈ। ਪੰਜਾਬ ਦੇ ਵਿੱਚ ਸਿੱਖਾਂ ਦੇ ਨਾਲ ਹੁਣ ਤੱਕ ਜਦੋਂ ਦੇ ਇਹ ਇਹ ਆਪਣੀ ਇਸ ਪਦਵੀ ਤੇ ਆਏ ਆ, ਉਦੋਂ ਦੇ ਕਿੰਨੇ ਧੱਕੇ ਹੋ ਚੁੱਕੇ ਨੇ, ਕਿੰਨੇ ਸਾਡੇ ਜਿੱਦਾਂ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ ਗਿਆ, ਮਾਰ ਦਿੱਤਾ ਗਿਆ, ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਨੇ। ਇੱਥੇ ਵੀ ਸਾਡੀ ਕੌਮ ਦੇ ਨਾਲ ਜੇ ਆਪਾਂ ਗਿਣਨ ਲੱਗੀਏ ਤਾਂ ਬਹੁਤ ਸਾਰੇ ਧੱਕੇ ਹੋਏ ਨੇ ਪਿਛਲੇ ਸਮੇਂ 'ਚ ਆਪਾਂ ਵੇਂਹਦੇ ਰਹੇ। ਇੱਥੇ ਪੰਜਾਬ 'ਚ ਰਹਿੰਦਿਆਂ ਹੋਇਆਂ ਬਾਬਾ ਹਰਨਾਮ ਸਿੰਘ ਨੇ ਆਪਣੇ ਕਿੰਨੇ ਕੁ ਮਸਲੇ ਜਿਹੜੇ ਸੁਲਝਾਏ ਨੇ ਵੀ ਇਹ ਜਾ ਕੇ ਮਹਾਰਾਸ਼ਟਰ ਦੇ ਵਿੱਚ ਜਾ ਕੇ ਅਸਲ ਦੇ ਵਿੱਚ ਉੱਥੇ ਇਹਨਾਂ ਨੇ ਇੱਕ ਬੰਗਲਾ ਪਾਇਆ ਹੋਇਆ ਆਪਣਾ, ਆਪਣੀ ਇੱਕ ਬੜੀ ਵੱਡੀ ਕੋਠੀ ਬੰਗਲਾ ਤਿਆਰ ਕੀਤਾ, ਉੱਥੇ ਹੁਣੇ ਰਹਿਣ ਲੱਗ ਪਏ ਨੇ। ਇਸ ਕਰਕੇ ਉੱਥੇ ਰਹਿਣ ਕਰਕੇ ਰਹਿਣ ਕਰਕੇ ਹੁਣ ਇਹ ਉਹਦੀ ਕਾਬਜ ਧਿਰ ਆ ਸੱਤਾ ਦੇ ਵਿੱਚ ਜਿਹੜੀ ਆ, ਉਹਦੇ ਨਾਲ ਇਹ ਇੱਕ ਬਿਆਨਬਾਜ਼ੀ ਕਰਦੇ ਰਹਿੰਦੇ ਨੇ।
ਇਹ ਗੱਲ ਤੁਹਾਨੂੰ ਕਿਹਨੇ ਦੱਸੀ ਹੈ? ਤੁਸੀਂ ਅੱਖੀਂ ਵੇਖਿਆ?
ਕੀ ਮਹਾਰਾਸ਼ਟਰ ਦੀ ਸਿੱਖ ਸੰਗਤ ਨੇ ਇਹਨਾਂ ਦਾ ਉਸ ਪ੍ਰਤੀ ਕੋਈ ਸਵਾਗਤ ਕੀਤਾ ਜਾਂ ਕਿਸੇ ਨੇ ਇਹਨਾਂ ਨੂੰ ਕਿਹਾ? ਕੇਵਲ ਤੇ ਕੇਵਲ ਜਿੱਦਾਂ ਇੱਥੇ ਇਹਨਾਂ ਨੇ ਟਕਸਾਲ ਦੀ ਪਦਵੀ ਨੂੰ ਵਰਤ ਕੇ ਤੇ ਸੱਤਾ ਦੀ ਧਿਰ ਦੇ ਵਿੱਚ ਆਪਣੀ ਪਹਿਚਾਣ ਬਣਾਈ ਆ, ਉੱਥੇ ਵੀ ਸਿਰਫ ਇਸ ਪਦਵੀ ਨੂੰ ਵਰਤ ਕੇ ਤੇ ਆਪਣੀ ਨਿੱਜੀ ਪਹਿਚਾਣ ਬਣਾ ਰਹੇ ਨੇ। ਉੱਥੇ ਕੋਈ ਏਦਾਂ ਦੀ ਗੱਲ ਨਹੀਂ ਹੈਗੀ।
ਤੁਸੀਂ ਕਿਹਾ ਕਿ ਜਿਹੜਾ ਅਨੰਦਪੁਰ ਸਾਹਿਬ ਵਾਲੀ ਕਾਲ ਵੀ ਉਹਨਾਂ ਵੱਲੋਂ ਦਿੱਤੀ ਗਈ ਹੈ, ਇਹ ਸਿਰਫ ਤੇ ਸਿਰਫ ਕਿਸੇ ਹੋਰ ਦੇ ਇਸ਼ਾਰੇ ਤੇ ਹੈ। ਇਹ ਗੱਲ ਤੁਹਾਨੂੰ ਕਿਉਂ ਲੱਗਦੀ ਹੈ ਇਸ ਤਰ੍ਹਾਂ? ਕਿਉਂਕਿ ਅਨੰਦਪੁਰ ਸਾਹਿਬ ਦਾ ਮਸਲਾ ਤਾਂ ਹੋਰ ਹੈ, ਮਹਾਰਾਸ਼ਟਰ ਵਾਲੀ ਗੱਲ ਹੋਰ ਹੈ। ਇਹ ਤੁਹਾਨੂੰ ਦੋਵੇਂ ਚੀਜ਼ਾਂ ਜੁੜੀਆਂ ਕਿਉਂ ਨਜ਼ਰ ਆਉਂਦੀਆਂ ਕਿ ਕਿਸੇ ਹੋਰ ਦੇ ਕਹਿਣ ਤੇ ਉਹਨਾਂ ਨੇ ਕਾਲ ਦਿੱਤੀ ਹੈ?
ਇਹ ਜੀ ਦੇਖੋ, ਇਹ ਮੇਰੇ ਕਹਿਣ ਦੀ ਗੱਲ ਨਹੀਂ ਹੈ, ਇਹਨੂੰ ਚੰਗੀ ਤਰ੍ਹਾਂ ਪੂਰੀ ਕੌਮ ਜਿਹੜੀ ਸਮਝ ਰਹੀ। ਵਾਰ-ਵਾਰ ਉਸੇ ਗੱਲ ਤੇ ਹੀ ਆਪਾਂ ਆ ਰਹੇ ਹਾਂ ਵੀ ਜਦੋਂ ਇਹਨਾਂ ਨੂੰ guru granth ਸਾਹਿਬ ਦੀਆਂ ਬੇਅਦਬੀਆਂ ਦਾ ਕੋਈ ਦੁੱਖ ਨਹੀਂ ਹੋਇਆ ਤੇ ਅੱਜ ਸ਼੍ਰੋਮਣੀ ਕਮੇਟੀ ਜਿਹੜੀ ਹਮੇਸ਼ਾ ਤੋਂ ਇਸ ਤਰੀਕੇ ਦੇ ਨਾਲ, ਉਹ ਤਾਂ ਪਹਿਲੋਂ ਵੀ ਕਈ ਵਾਰੀ ਹੋਇਆ, ਉਹਨਾਂ ਨੇ ਜਥੇਦਾਰ ਆਪਣੀ ਮਰਜ਼ੀ ਨਾਲ ਲਾਏ ਵੀ ਆ ਤੇ ਲਾਏ ਵੀ ਆ, ਤੇ ਉਸ ਵੇਲੇ ਬਾਬਾ ਹਰਨਾਮ ਸਿੰਘ ਕਿਉਂ ਨਹੀਂ ਬੋਲੇ?
ਹੂੰ ਹੂੰ
ਅੱਜ ਸਿੱਧੇ ਤੌਰ ਤੇ ਇਹ ਹਰੇਕ ਕੱਲੇ ਕੱਲੇ ਸਿੱਖ ਨੂੰ ਇਸ ਗੱਲ ਦਾ ਪਤਾ, ਬੱਚੇ ਬੱਚੇ ਨੂੰ ਇਸ ਗੱਲ ਦਾ ਪਤਾ ਵਾ ਵੀ ਜਿਸ ਤਰੀਕੇ ਦੇ ਨਾਲ ਬੀਜੇਪੀ ਨੇ ਦਿੱਲੀ ਕਮੇਟੀ ਦੇ ਉੱਪਰ ਕਬਜ਼ਾ ਕੀਤਾ, ਤਖਤਾਂ ਦੇ ਉੱਪਰ ਕਬਜ਼ਾ ਕੀਤਾ, ਤੇ ਹੁਣ ਦਿੱਲੀ ਬੀਜੇਪੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਪੈਰ ਪਸਾਰ ਰਹੀ ਆ, ਆਪਣੇ ਪਸਾਰਨਾ ਚਾਹੁੰਦੀ ਆ, ਤੇ ਸਾਡੇ ਤਖਤਾਂ ਦੇ ਉੱਪਰ ਖਾਸ ਕਰਕੇ ਸਾਡੀ ਜਿਹੜੀ ਸ਼੍ਰੋਮਣੀ ਕਮੇਟੀ ਆ, ਇਹਨੂੰ ਇਹਨਾਂ ਨੂੰ ਪਤਾ ਏ ਵੀ ਇਸ ਵੇਲੇ akali dal ਦੇ ਨਾਲੋਂ ਸਿੱਖ ਜਿਹੜੇ ਨੇ ਉਹ ਬਹੁਤ ਨਾਰਾਜ਼ ਨੇ ਪਿਛਲੀਆਂ ਹੋਈਆਂ ਕਾਰਵਾਈਆਂ ਗਤੀਵਿਧੀਆਂ ਕਰਕੇ, ਤੇ ਹੁਣ ਉਸ ਤਰੀਕੇ ਦਾ ਇਹ ਸਾਰਾ ਬਣ ਰਿਹਾ ਵਾ, ਕਿਉਂਕਿ ਬਾਬਾ ਹਰਨਾਮ ਸਿੰਘ ਨਵੇਂ-ਨਵੇਂ ਬੀਜੇਪੀ ਦੇ ਨਾਲ ਰਲੇ ਨੇ ਤੇ ਉਸ ਤਰੀਕੇ ਦੇ ਨਾਲ ਇਹਨਾਂ ਨੂੰ ਜਾਂ ਤੇ ਫਿਰ ਇਸ ਤਰੀਕੇ ਨਾਲ ਕਰਦੇ।
ਹੂੰ
ਜਿਸ ਵੇਲੇ ਮੈਂ ਤੇ ਬੜੇ ਵੱਡੇ ਇਲਜ਼ਾਮ ਪਿਛਲੇ ਦਿਨਾਂ ਦੇ ਵਿੱਚ ਮੈਂ ਗਿਆਨੀ ਹਰਪ੍ਰੀਤ ਸਿੰਘ ਹੋਣਾ ਤੇ ਵੀ ਲਾਏ ਨੇ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਬੋਲਿਆ ਵੀ ਮੇਰੀ ਅਮਿਤ ਸ਼ਾਹ ਦੇ ਨਾਲ ਸਿੱਧੀ ਗੱਲ ਹੈ, ਮੇਰੀ ਸੈਂਟਰ ਨਾਲ ਸਿੱਧੀ ਗੱਲ ਹੈ, ਮੇਰੀ ਮੋਦੀ ਨਾਲ ਗੱਲ ਹੁੰਦੀ।
ਹੂੰ ਜੀ ਜੀ
ਉਦਣ ਦੇਖੋ ਜੇ ਤੇ ਆਪਾਂ akali dal ਨੂੰ ਬਚਾਉਣਾ ਸੀ ਤੇ ਜਿਸ ਦਿਨ ਸੁਖਬੀਰ ਬਾਦਲ ਨੇ ਉੱਥੇ ਜਾ ਕੇ ਆਪਣੇ ਸਾਰੇ ਗੁਨਾਹ ਕਬੂਲ ਕੀਤੇ ਨੇ, ਤੇ ਉਸ ਵੇਲੇ ਮੌਕਾ ਸੀ ਗਿਆਨੀ ਹਰਪ੍ਰੀਤ ਜਾਂ ਸਾਡੇ ਜਿਹੜੇ ਜਥੇਦਾਰ ਨੇ ਉਹ ਕਹਿੰਦੇ ਵੀ ਤੁਹਾਡੇ ਗੁਨਾਹ ਬਹੁਤ ਵੱਡੇ ਨੇ, ਠੀਕ ਹੈ, ਤੁਹਾਨੂੰ ਤਖਤ ਦੇ ਤੌਰ ਤੇ ਧਾਰਮਿਕ ਸਜ਼ਾ ਲਾਈ ਜਾਂਦੀ ਆ, ਤੇ ਨਾਲ ਨਾਲ ਅਸੀਂ ਅਕਾਲ ਤਖਤ ਸਾਹਿਬ ਵੱਲੋਂ ਇਹ ਹੁਕਮ ਜਾਰੀ ਕਰਦੇ ਹਾਂ ਵੀ ਤੁਹਾਨੂੰ akali dal ਚੋਂ ਬਾਹਰ ਕੱਢਿਆ ਜਾਂਦਾ, ਤੁਸੀਂ ਯੋਗ ਸੇਵਾ ਨਹੀਂ ਕਰ ਸਕੇ।
ਹੂੰ ਹੂੰ
ਤੇ ਉਸੇ ਵੇਲੇ ਹੀ ਨਾਲ ਹੀ ਹੁਕਮ ਕਰਦੇ ਵੀ akali dal ਪਾਰਟੀ ਜਿਹੜੀ ਆ ਉਹ ਆਪਣਾ ਨਵਾਂ ਪ੍ਰਧਾਨ ਜਿਹੜਾ ਵਾ ਉਹ ਜਲਦੀ ਤੋਂ ਜਲਦੀ ਬਣਾਵੇ, ਤੇ ਜਾਂ ਸ੍ਰੀ ਅਕਾਲ ਤਖਤ ਸਾਹਿਬ ਆਪ ਹੀ ਉੱਥੋਂ ਕਿਸੇ ਯੋਗ ਬੰਦੇ ਨੂੰ akali dal ਦਾ ਪ੍ਰਧਾਨ ਲਾ ਦਿੱਤਾ ਜਾਂਦਾ, ਤੇ ਉਸੇ ਵੇਲੇ ਇਹ akali dal ਜਿਹੜਾ ਉਹ ਪੰਜਾਬ ਦੇ ਵਿੱਚ ਵਿਚਰਨ ਲੱਗ ਪੈਂਦਾ ਤੇ ਲੋਕਾਂ ਨੇ ਧੜਾ ਧੜ ਇਸ ਖੇਤਰੀ ਪਾਰਟੀ ਦੇ ਨਾਲ, ਪੰਥ ਦੀ ਪਾਰਟੀ ਦੇ ਨਾਲ ਚੱਲ ਪੈਣਾ ਸੀ।
ਹੂੰ
ਤੇ ਹੋ ਸਕਦਾ ਏਡੀ ਛੇਤੀ ਮਾਹੌਲ ਬਣਦਾ ਵੀ ਆਉਣ ਵਾਲੀ ਸਤਾਈ ਦੀ ਇਲੈਕਸ਼ਨ ਦੇ ਵਿੱਚ ਸ਼੍ਰੋਮਣੀ akali dal ਸੱਤਾ ਤੇ ਕਾਬਜ ਹੋ ਜਾਂਦਾ, ਪਰ ਕੀਤਾ ਤੇ ਕੱਖ ਵੀ ਨਹੀਂ।
ਹੂੰ
ਉਹਨਾਂ ਨੂੰ ਸਜ਼ਾ ਵੀ ਲਾਤੀ ਸ਼੍ਰੋਮਣੀ ਸ਼੍ਰੋਮਣੀ akali dal ਦੇ ਵਿੱਚੋਂ ਬਾਦਲ ਸੁਖਬੀਰ ਸਿੰਘ ਬਾਦਲ ਨੂੰ ਪਾਸੇ ਵੀ ਨਾ ਕੀਤਾ ਤੇ ਨਾ ਇੱਧਰ ਦੇ ਨਾ ਉੱਧਰ ਦੇ, ਤੇ ਹੁਣ ਉਸ ਪਾਰਟੀ ਨੂੰ ਖਤਮ ਕਰਨ ਦੇ ਸਾਰੇ ਯਤਨ ਕੀਤੇ ਜਾ ਰਹੇ ਨੇ।
ਇਹ ਚਿੰਤਾ ਤੇ ਫਿਰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਖੁਦ ਕਰ ਰਹੀ ਹੈ ਕਿ ਇਹ ਚਾਲਾਂ ਚੱਲੀਆਂ ਜਾ ਰਹੀਆਂ ਨੇ, ਖਤਮ ਕਰਨ ਦੀ ਚਾਲ ਹੈ, ਕੌਣ-ਕੌਣ ਮਿਲਿਆ, ਉਹਨਾਂ ਨੇ ਸਾਰੇ ਦੋਸ਼ ਲਾਏ, ਸਾਰੀ ਦੁਨੀਆ ਜਾਣਦੀ ਹੈ, ਉਹ ਆਪਾਂ ਨੂੰ ਕਹਿਣ ਦੀ ਵੀ ਲੋੜ ਨਹੀਂ। ਉਹੀ ਗੱਲ ਤੁਸੀਂ ਕਰ ਰਹੇ ਹੋ, ਤਾਂ ਫਿਰ ਸਮੱਸਿਆ ਹੱਲ ਕਿਉਂ ਨਹੀਂ ਹੋ ਰਹੀ? ਜੇਕਰ ਸਾਰੇ ਸਮਝ ਚੁੱਕੇ ਆ ਸਮੱਸਿਆ ਨੂੰ ਕਿ ਰੌਲਾ ਕਿੱਥੇ ਹੈ, ਫਿਰ ਇਹ ਹੱਲ ਵੱਲ ਕਿਉਂ ਨਹੀਂ ਵੱਧਦੀ ਤੇ ਜ਼ਿੰਮੇਵਾਰੀ ਕਿਸ ਦੀ ਹੈ ਹੱਲ ਵੱਲ ਲੈ ਕੇ ਜਾਣਾ?
ਕਿਉਂਕਿ ਜਿਹੜੇ ਜਿਹੜੇ ਦੇਖੋ ਹੱਲ ਤੇ ਜੇ ਸਾਰੀਆਂ ਧਿਰਾਂ ਮਿਲ ਕੇ ਬੈਠਣਗੀਆਂ ਤੇ ਫਿਰ ਹੋਵੇਗਾ ਨਾ। ਹੁਣ ਇੱਕ ਧਿਰ ਤੇ ਭਾਜਪਾ ਦੇ ਹੱਥਾਂ 'ਚ ਜਾ ਕੇ ਖੇਡ ਰਹੀ ਆ, ਭਾਜਪਾ ਦੇ ਦਿੱਤੇ ਹੋਏ ਸੈਂਟਰ ਦੇ ਆਰਐਸਐਸ ਦੇ ਦਿੱਤੇ ਹੋਏ ਗੁਪਤ ਤਰੀਕੇ ਦੇ ਨਾਲ ਜਿਹੜੇ ਪ੍ਰੋਗਰਾਮ ਹੈ ਉਸ ਤਰੀਕੇ ਦੇ ਨਾਲ ਅੱਜ ਵਿਰੋਧ ਪ੍ਰਦਰਸ਼ਨ ਕਰ ਰਹੀ ਹੈ, ਅੱਜ ਵੱਡੇ ਵੱਡੇ ਪ੍ਰੋਗਰਾਮ ਲੀਕ ਰਹੀ ਹੈ, ਤੇ ਫਿਰ ਉਹ ਬੈਠਣਾ ਕਿਵੇਂ ਆ? ਬੈਠਣਗੇ ਤੇ ਜੇ ਇਹ ਸਾਰੇ ਸਮਝਣਗੇ, ਸੁਹਿਰਦਤਾ ਦੇ ਨਾਲ ਆਉਣਗੇ ਵੀ ਅਸੀਂ ਪੰਥ ਦੀਆਂ ਦੁਸ਼ਮਣ ਜਮਾਤਾਂ ਦੇ ਹੱਥਾਂ ਵਿੱਚ ਨਹੀਂ ਖੇਡਣਾ, ਤੇ ਸਾਰੇ ਸਮਝਣ ਤੇ ਫਿਰ ਹੀ ਇਹ ਗੱਲ ਬਣੇਗੀ ਨਾ। ਹੁਣ ਹੁਣ ਇਹ ਇੱਕ ਧਿਰ ਜਿਹੜੀ ਆ ਬਾਬਾ ਹਰਨਾਮ ਸਿੰਘ ਵਾਲੀ, ਇਹ ਹੁਣ ਉਧਰ ਜਾ ਕੇ ਬੈਠ ਗਈ ਆ।
ਭਾਈ ਸਾਹਿਬ, ਇਹ ਸਾਰੇ ਬਣ ਚੁੱਕੇ ਹਾਲਾਤ ਦੇ ਵਿੱਚੋਂ ਇਹ ਸਾਰੇ ਇਹ ਸਾਰੇ ਬਣ ਚੁੱਕੇ ਹਾਲਾਤ ਦੇ ਵਿੱਚੋਂ ਨਵ ਨਿਯੁਕਤ ਜਿਹੜੇ ਜਥੇਦਾਰ ਨੇ, ਜਿਹੜੇ giani kuldeep singh gargaj ਜੀ, ਉਹਨਾਂ ਦੀ ਹੁਣ ਜ਼ਿੰਮੇਵਾਰੀ ਨੂੰ ਤੁਸੀਂ ਕਿਵੇਂ ਵੇਖਦੇ ਹੋ ਕਿ ਉਹਨਾਂ ਦੇ ਹੱਥ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੈ ਕਿ ਜਿਹੜੀਆਂ ਖਿਲਾਰੇ ਪਏ ਨੇ ਕੰਟਰੋਲ ਕੀਤਾ ਜਾ ਸਕੇ, ਜਾਂ ਫਿਰ ਹਾਲੇ ਬਹੁਤ ਸਮਾਂ ਲੱਗਣਾ ਇਸ ਨੂੰ?
ਉਹਨਾਂ ਨੂੰ ਦੇਖੋ, ਉਹਨਾਂ ਨੂੰ ਸ਼੍ਰੋਮਣੀ ਕਮੇਟੀ ਨੇ ਹੁਣ ਨਵੇਂ ਜਥੇਦਾਰ ਨਿਯੁਕਤ ਕੀਤਾ ਵਾ, ਜਿਵੇਂ ਕਿਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਕੀਤਾ ਸੀ, ਜਿਵੇਂ ਕਿਤੇ ਗਿਆਨੀ ਰਘਬੀਰ ਸਿੰਘ ਹੁਣਾਂ ਨੂੰ ਕੀਤਾ ਸੀ। ਤੇ ਜਦੋਂ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਕੀਤਾ ਸੀ ਉਸ ਵੇਲੇ ਵੀ ਸਾਰਿਆਂ ਨੇ ਇਸ ਗੱਲ ਦੀ ਸਹਿਮਤੀ ਨਹੀਂ ਸੀ ਦਿੱਤੀ। ਇਹਦੇ ਵਾਸਤੇ giani kuldeep singh gargaj ਜਿਹੜੇ ਨੇ ਉਹਨਾਂ ਨੂੰ ਸਿੱਖੀ ਦੇ ਪ੍ਰਚਾਰ ਪ੍ਰਸਾਰ ਪ੍ਰਤੀ ਜੂਝਣਾ ਪਵੇਗਾ, ਗਰਾਊਂਡ ਲੈਵਲ ਤੇ ਉਹਨਾਂ ਨੂੰ ਕੰਮ ਕਰਨਾ ਪਵੇਗਾ ਔਰ ਉਹਨਾਂ ਨੂੰ ਜਥੇਦਾਰੀ ਦੇ ਨਾਲ ਨਾਲ ਇਹ ਸਾਬਤ ਕਰਨਾ ਪਵੇਗਾ ਹੁਣ ਹੁਣ ਕੰਮ ਕਰਕੇ ਵੀ ਉਹ ਆਪਣੀ ਜਿਹੜੀ ਦਿੱਖ ਹੈ, ਆਪਣੀ ਜਿਹੜੀ ਪ੍ਰਤਿਸ਼ਠਾ ਹੈ ਉਹ ਕੌਮ ਵਿੱਚ ਬਣਾ ਸਕਣ।
ਜੀ, ਤੁਸੀਂ ਇਸ ਸਾਰੇ ਮਸਲੇ ਤੇ ਆਪਣਾ ਨਜ਼ਰੀਆ ਸਾਂਝਾ ਕੀਤਾ ਹੈ ਜੀ, ਬਹੁਤ ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ।